ਬਿਨਾਂ ਗੁਣ ਤੋਂ ਹੰਕਾਰ ਕਰਦਾ ਨਾ ਆਦਮੀ, ਉਹ ਖੋਤਾ ਹੁੰਦਾ। ਜਿਹੜਾ ਖਰ ਸ਼ਬਦ ਵਰਤਿਆ ਗਿਆ ਨਾ ਇਸ ਤੁਕ ਦੇ ਵਿੱਚ, ਉਹ ਖੋਤਾ ਵਾ। ਮੈਂ ਸ਼ਬਦ ਵਰਤਣਾ ਨਹੀਂ ਚਾਹੁੰਦਾ ਸੀ, ਲੇਕਿਨ ਜਿਸ ਢੰਗ ਦੇ ਨਾਲ ਭਗਵੰਤ ਮਾਨ ਦੇ ਸਿਰ ਚੜ੍ਹ ਕੇ ਸੱਤਾ ਤੇ ਸ਼ਰਾਬ ਦਾ ਨਸ਼ਾ ਬੋਲ ਰਿਹਾ ਇਸ ਵਕਤ, ਤੌਬਾ ਮੇਰੀ, ਇੰਨਾ ਹੰਕਾਰ ਯਾਰ, ਰੱਬ ਨੂੰ ਜਾਣ ਦੇਣੀ। ਭਗਵੰਤ ਮਾਨ, ਤੂੰ ਇਨਸਾਨ ਆ, ਤੂੰ ਖੁਦਾ ਨਹੀਂ ਬਣ ਗਿਆ। ਇਹਨੇ ਪਿਛਲੇ ਕੁਝ ਦਿਨਾਂ ਤੋਂ ਵਿਧਾਨ ਸਭਾ ਦੇ ਅੰਦਰ ਤੇ ਤਰਨ ਤਾਰਨ ਤੋਂ ਲੈ ਕੇ ਤਿੰਨ ਚਾਰ ਵਾਰ ਮੇਰੀ ਤੋਹੀਨ ਕਰਨ ਦੀ ਕੋਸ਼ਿਸ਼ ਕੀਤੀ, ਟਿੱਚਰਾਂ ਕੀਤੀਆਂ ਛੋਟੇ ਪੱਧਰ ਦੀਆਂ, ਜਿਵੇਂ ਜਿਹੜਾ ਇਹਦਾ ਨਾਮ ਆ ਭੰਡ ਟਾਈਪ, ਮਰਾਸੀ ਟਾਈਪ ਟਿੱਚਰਾਂ ਆਪਣੇ ਵਿਰੋਧੀਆਂ ਨੂੰ। ਦੋਸਤੋ, ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ ਮੇਰੇ ਨਾਲ ਪਿਛਲੇ ਸਾਢੇ ਤਿੰਨ ਸਾਲ ਤੋਂ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਦਲਾਖੋਰੀ ਕੀਤੀ ਨਾ, ਜੇ ਮੈਂ ਤੁਹਾਡੇ ਨਾਲ ਉਹਦਾ ਟਰੈਕ ਰਿਕਾਰਡ ਸਾਂਝਾ ਕਰਦਾ ਵਾਂ, ਤੁਸੀਂ ਫੈਸਲਾ ਕਰ ਲਿਓ ਕਿ ਇਹ ਬਦਲਾਖੋਰੀ ਆ ਕਿ ਇਹ ਜੈਨੂਅਨ ਕਾਰਵਾਈ ਆ। ਪਹਿਲਾ ਮੁਕੱਦਮਾ ਦਰਜ ਕੀਤਾ ਐਫ ਆਈ ਆਰ ਨੰਬਰ ਇੱਕ ਸੌ ਚੁਹੱਤਰ ਤਿੰਨ ਨੌ ਦੋ ਹਜ਼ਾਰ ਬਾਈ ਨੂੰ ਪੁਲਿਸ ਸਟੇਸ਼ਨ ਡਿਸਟ੍ਰਿਕਟ ਮੋਹਾਲੀ ਵਿੱਚ। ਦੂਸਰਾ ਐਫ ਆਈ ਆਰ ਦਰਜ ਕੀਤੀ ਐਫ ਆਈ ਆਰ ਨੰਬਰ ਪੱਚੀ ਸਤਾਈ ਚਾਰ ਦੋ ਹਜ਼ਾਰ ਤੇਈ ਪੁਲਿਸ ਸਟੇਸ਼ਨ ਭੁਲੱਥ, ਤੇ ਜੋ ਵੀ ਧਾਰਾ ਲੱਗਦੀਆਂ ਹੈਗੀਆਂ ਉਹਦੇ 'ਚ ਮੈਨੂੰ ਐਡੀਸ਼ਨਲ ਸੈਸ਼ਨ ਜੱਜ ਕਪੂਰਥਲਾ ਨੇ ਬੇਲ ਦਿੱਤੀ। ਤੀਸਰਾ ਮੁਕੱਦਮਾ ਕੀਤਾ ਦਰਜ ਐਫ ਆਈ ਆਰ ਨੰਬਰ ਤੀਹ ਗਿਆਰਾਂ ਪੰਜ ਦੋ ਹਜ਼ਾਰ ਤੇਈ ਥਾਣਾ ਭੁਲੱਥ ਅਗੇਨ ਚਾਰ ਸੌ ਵੀਹ ਵਗੈਰਾ ਲਾ ਕੇ। ਇਹ ਬੜਾ ਇੰਟਰਸਟਿੰਗ ਮੁਕੱਦਮਾ, ਇਹਦੇ 'ਚ ਵੀ ਮੈਨੂੰ ਐਂਟੀਸਪੇਟਰੀ ਬੇਲ ਮਿਲ ਗਈ ਐਡੀਸ਼ਨਲ ਸੈਸ਼ਨ ਜੱਜ ਕਪੂਰਥਲਾ ਵੱਲੋਂ। ਉਹ ਸਾਡੇ ਜਿਹੜੇ ਇਲੈਕਸ਼ਨ ਐਫੀਡੇਵਿਟ ਫਾਈਲ ਹੁੰਦੇ ਨੇ, ਮੈਂ ਹੁਣ ਛੇ ਇਲੈਕਸ਼ਨਾਂ ਲੜ ਲਈਆਂ, ਸਾਰਿਆਂ ਐਫੀਡੇਵਿਟਾਂ ਦੇ ਵਿੱਚ ਮੇਰੀ ਪ੍ਰਾਪਰਟੀ ਦਾ ਵੇਰਵਾ ਵਾ। ਔਰ ਡੀਏ ਦੀ ਜਾਂਚ ਹੁਣ ਸੁਣ ਲਓ, ਮੇਰੀ ਤੀਜੀ ਵਾਰੀ ਕਰਨ ਲੱਗੇ, ਮੇਰੇ ਅਕਾਊਂਟਸ ਨੂੰ ਫਰੋਲ ਰਹੀ ਪੰਜਾਬ ਦੀ ਪੁਲਿਸ ਤੇ ਪੰਜਾਬ ਸਰਕਾਰ ਭਗਵੰਤ ਮਾਨ ਤੇ ਕੇਜਰੀਵਾਲ ਦੇ ਕਹਿਣ ਤੇ। ਸੁਖਵਿੰਦਰ ਸਿੰਘ ਵਰਗਾ, ਕਲਕੱਤੇ ਵਰਗਾ ਇੱਕ ਸਰਪੰਚ ਨੂੰ ਦਿਨ ਦਿਹਾੜੇ ਗੋਲੀਆਂ ਮਾਰਤੀਆਂ, ਇੱਕ ਵਾਰ ਨਹੀਂ ਗੋਲੀ ਵੱਜੀ, ਬੇਤਹਾਸ਼ਾ ਕਤਲ ਹੋਏ ਨੇ, ਗੈਂਗਸਟਰਸ, ਐਕਸਟੋਰਸ਼ਨ, ਸਾਰਾ ਕੁਝ ਹੋ ਰਿਹਾ। ਸਾਡਾ ਪੰਜਾਬ ਜਿਹੜਾ ਉਹ ਚਾਰ ਲੱਖ ਕਰੋੜ ਤੋਂ ਉੱਤੇ ਕਰਜ਼ਈ ਹੈ। ਸਿਰਫ ਆਪਣੇ ਵਿਰੋਧੀਆਂ ਨੂੰ ਟਾਂਚਾਂ, ਟਿੱਚਰਾਂ, ਕਹਾਣੀਆਂ, ਕਦੀ ਚੀਤੇ ਦੀ ਕਹਾਣੀ, ਕਦੀ ਕੋਈ ਪੈਂਚਰ ਦੀ ਕਹਾਣੀ, ਕਦੀ ਕੋਈ ਹੋਰ ਕਹਾਣੀ ਕੱਢ ਕੇ ਨਿਤ ਦਿਨ ਇਹ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ, ਇਹ ਸਿਰਫ ਦਿਖਾਵੇ ਵਾਸਤੇ ਮੁੱਖ ਮੰਤਰੀ ਆ। ਅਸਲ ਸਾਰੀ ਕਾਰਵਾਈ ਦਿੱਲੀ ਦੇ ਕੇਜਰੀਵਾਲ ਤੇ ਸਿਸੋਦੀਆ ਚਲਾ ਰਹੇ। ਔਰ ਦਿੱਲੀ ਵਿੱਚ ਬੈਠ ਕੇ ਇਹਨਾਂ ਨੇ ਉੱਥੇ ਇੱਕ ਬਕਾਇਦਾ ਤੌਰ ਤੇ ਅੱਡਾ ਬਣਾਇਆ ਜਿੱਥੇ ਬਦਲਾਖੋਰੀ ਦੇ ਵਾਸਤੇ ਲਿਸਟਾਂ ਬਣਾਈਆਂ ਜਾਂਦੀਆਂ ਨੇ, ਜਿਹੜੀ ਹਿੱਟ ਲਿਸਟ ਤਿਆਰ ਕੀਤੀ ਜਾਂਦੀ ਕਿ ਕਿਹੜੇ ਕਿਹੜੇ ਆਦਮੀ ਨੂੰ ਅਸੀਂ ਠੋਕਣਾ ਵਾ। ਇਹਨਾਂ ਦਾ ਵਿੱਤ ਮੰਤਰੀ ਕਹਿੰਦਾ ਵਿਧਾਨ ਸਭਾ ਦੇ ਕਿ ਬਾਜਵਾ ਸਾਹਿਬ ਤੁਹਾਨੂੰ ਠੋਕ ਦਿਆਂਗੇ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਨਾ ਗੁਰਬਾਣੀ ਦੀ ਤੁਕ ਹੈ ਹੰਕਾਰ ਦੇ ਮੁਤਲਕ। ਜਦੋਂ ਬੰਦਾ ਜਿਹਦੇ 'ਚ ਕੋਈ ਗੁਣ ਨਹੀਂ ਹੁੰਦੇ, ਉਹ ਜਦੋਂ ਇੰਨਾ ਹੰਕਾਰ ਕਰਦਾ, ਉਹਦੇ ਮੁਤਲਕ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਨਾਨਕ ਦੇ ਨਰ ਅਸਲ ਖਰ ਜੋ ਬਿਨ ਗੁਣ ਗਰਬ ਕਰੰਤਾ। ਮਤਲਬ ਜਿਹੜਾ ਬਿਨਾਂ ਗੁਣ ਤੋਂ ਹੰਕਾਰ ਕਰਦਾ ਨਾ ਆਦਮੀ, ਉਹ ਖੋਤਾ ਹੁੰਦਾ। ਜਿਹੜਾ ਖਰ ਸ਼ਬਦ ਵਰਤਿਆ ਗਿਆ ਨਾ ਇਸ ਤੁਕ ਦੇ ਵਿੱਚ, ਉਹ ਖੋਤਾ ਵਾ। ਮੈਂ ਸ਼ਬਦ ਵਰਤਣਾ ਨਹੀਂ ਚਾਹੁੰਦਾ ਸੀ, ਲੇਕਿਨ ਜਿਸ ਢੰਗ ਦੇ ਨਾਲ ਭਗਵੰਤ ਮਾਨ ਦੇ ਸਿਰ ਚੜ੍ਹ ਕੇ ਸੱਤਾ ਤੇ ਸ਼ਰਾਬ ਦਾ ਨਸ਼ਾ ਬੋਲ ਰਿਹਾ ਇਸ ਵਕਤ, ਤੌਬਾ ਮੇਰੀ, ਇੰਨਾ ਹੰਕਾਰ ਯਾਰ, ਰੱਬ ਨੂੰ ਜਾਣ ਦੇਣੀ। ਭਗਵੰਤ ਮਾਨ, ਤੂੰ ਇਨਸਾਨ ਆ, ਤੂੰ ਖੁਦਾ ਨਹੀਂ ਬਣ ਗਿਆ।
ਇਹਨੇ ਪਿਛਲੇ ਕੁਝ ਦਿਨਾਂ ਤੋਂ ਵਿਧਾਨ ਸਭਾ ਦੇ ਅੰਦਰ ਤੇ ਤਰਨ ਤਾਰਨ ਤੋਂ ਲੈ ਕੇ ਤਿੰਨ ਚਾਰ ਵਾਰ ਮੇਰੀ ਤੋਹੀਨ ਕਰਨ ਦੀ ਕੋਸ਼ਿਸ਼ ਕੀਤੀ, ਟਿੱਚਰਾਂ ਕੀਤੀਆਂ ਛੋਟੇ ਪੱਧਰ ਦੀਆਂ, ਜਿਵੇਂ ਜਿਹੜਾ ਇਹਦਾ ਨਾਮ ਆ ਭੰਡ ਟਾਈਪ, ਮਰਾਸੀ ਟਾਈਪ ਟਿੱਚਰਾਂ ਆਪਣੇ ਵਿਰੋਧੀਆਂ ਨੂੰ। ਕੋਈ ਦਲੀਲਬਾਜ਼ੀ ਨਾਲ ਗੱਲ ਨਹੀਂ ਕੀਤੀ। ਔਰ ਜਿਹੜੀ ਟਿੱਚਰ ਮੈਨੂੰ ਤਰਨ ਤਾਰਨ ਤੋਂ ਕੀਤੀ, ਪਹਿਲਾਂ ਆਪਣੇ ਟੱਬਰ ਦਾ ਮਜ਼ਾਕ ਉਡਾਇਆ। ਅੱਗੇ ਸਾਡੇ ਟੱਬਰ ਦੇ ਵਿੱਚ ਇੱਕ ਰਣਜੀਤ ਸਿੰਘ ਜੀਤਾ ਅੱਧਾ ਕਮਲਾ ਸੀਗਾ। ਉਹ ਜਿਹੜਾ ਅੱਧਾ ਕਮਲਾ ਸੀਗਾ, ਉਹ ਪੁਲਿਸ ਨੂੰ ਦੇਖ ਕੇ ਤੇ ਗਵਾਂਢੀਆਂ ਦੇ ਜਾ ਕੇ ਲੁਕ ਜਾਂਦਾ ਹੁੰਦਾ ਸੀਗਾ। ਇਦਾਂ ਦੀ ਕੋਈ ਜਿੱਦਾਂ ਰੋਜ਼ ਕਹਾਣੀਆਂ ਜਿਹੀਆਂ ਸੁਣਾਉਂਦਾ, ਉਹ ਕਹਾਣੀ ਸੁਣਾਈ। ਦੋਸਤੋ, ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ ਮੇਰੇ ਨਾਲ ਪਿਛਲੇ ਸਾਢੇ ਤਿੰਨ ਸਾਲ ਤੋਂ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਦਲਾਖੋਰੀ ਕੀਤੀ ਨਾ, ਜੇ ਮੈਂ ਤੁਹਾਡੇ ਨਾਲ ਉਹਦਾ ਟਰੈਕ ਰਿਕਾਰਡ ਸਾਂਝਾ ਕਰਦਾ ਵਾਂ, ਤੁਸੀਂ ਫੈਸਲਾ ਕਰ ਲਿਓ ਕਿ ਇਹ ਬਦਲਾਖੋਰੀ ਆ ਕਿ ਇਹ ਜੈਨੂਅਨ ਕਾਰਵਾਈ ਆ। ਆ ਮੇਰੇ ਕੋਲ ਪੂਰਾ ਰਿਕਾਰਡ ਆ ਇਹਦਾ, ਜਿਹੜੇ ਕੇਸ ਮੇਰੇ ਤੇ ਦਰਜ ਹੋਏ ਨੇ, ਮੈਂ ਤੁਹਾਨੂੰ ਸਾਰੇ ਪੜ੍ਹ ਕੇ ਸੁਣਾਉਣਾ ਬਰੀਫਲੀ, ਤੁਸੀਂ ਫੈਸਲਾ ਕਰਨਾ ਵਾ। ਮੇਰੇ ਖਿਲਾਫ ਪਿਛਲੇ ਸਾਢੇ ਤਿੰਨ ਸਾਲ ਤੋਂ ਪੰਜ ਮੁਕੱਦਮੇ ਦਰਜ ਕੀਤੇ ਗਏ ਨੇ। ਜਦੋਂ ਪਹਿਲੇ ਤਿੰਨਾਂ 'ਚ ਮੈਨੂੰ ਅਰੈਸਟ ਨਹੀਂ ਕਰ ਸਕਿਆ ਹੈ, ਮੈਨੂੰ ਐਂਟੀਸਪੇਟਰੀ ਬੇਲ ਮਿਲਦੀ ਰਹੀ ਆ, ਤਾਂ ਫਿਰ ਇਹਨੇ ਚੌਥਾ ਮੁਕੱਦਮਾ ਐਨਡੀਪੀਐਸ ਦਾ ਕੀਤਾ, ਉਹਦੇ ਤੇ ਮੈਂ ਆਉਣਾ ਵਾ। ਪਹਿਲਾ ਮੁਕੱਦਮਾ ਦਰਜ ਕੀਤਾ ਐਫ ਆਈ ਆਰ ਨੰਬਰ ਇੱਕ ਸੌ ਚੁਹੱਤਰ ਤਿੰਨ ਨੌ ਦੋ ਹਜ਼ਾਰ ਬਾਈ ਨੂੰ ਪੁਲਿਸ ਸਟੇਸ਼ਨ ਡਿਸਟ੍ਰਿਕਟ ਮੋਹਾਲੀ ਵਿੱਚ। ਦੂਸਰਾ ਐਫ ਆਈ ਆਰ ਦਰਜ ਕੀਤੀ ਐਫ ਆਈ ਆਰ ਨੰਬਰ ਪੱਚੀ ਸਤਾਈ ਚਾਰ ਦੋ ਹਜ਼ਾਰ ਤੇਈ ਪੁਲਿਸ ਸਟੇਸ਼ਨ ਭੁਲੱਥ, ਤੇ ਜੋ ਵੀ ਧਾਰਾ ਲੱਗਦੀਆਂ ਹੈਗੀਆਂ ਉਹਦੇ 'ਚ ਮੈਨੂੰ ਐਡੀਸ਼ਨਲ ਸੈਸ਼ਨ ਜੱਜ ਕਪੂਰਥਲਾ ਨੇ ਬੇਲ ਦਿੱਤੀ। ਤੀਸਰਾ ਮੁਕੱਦਮਾ ਕੀਤਾ ਦਰਜ ਐਫ ਆਈ ਆਰ ਨੰਬਰ ਤੀਹ ਗਿਆਰਾਂ ਪੰਜ ਦੋ ਹਜ਼ਾਰ ਤੇਈ ਥਾਣਾ ਭੁਲੱਥ ਅਗੇਨ ਚਾਰ ਸੌ ਵੀਹ ਵਗੈਰਾ ਲਾ ਕੇ। ਇਹ ਬੜਾ ਇੰਟਰਸਟਿੰਗ ਮੁਕੱਦਮਾ, ਇਹਦੇ 'ਚ ਵੀ ਮੈਨੂੰ ਐਂਟੀਸਪੇਟਰੀ ਬੇਲ ਮਿਲ ਗਈ ਐਡੀਸ਼ਨਲ ਸੈਸ਼ਨ ਜੱਜ ਕਪੂਰਥਲਾ ਵੱਲੋਂ। ਪਰ ਇਹ ਇੰਟਰਸਟਿੰਗ ਇਸ ਕਰਕੇ ਆ ਕਿ ਇਹ ਮੇਰਾ ਕੋਈ ਪੰਜਾਹ ਸਾਲ ਪੁਰਾਣਾ, ਜਦੋਂ ਮੈਂ ਬੱਚਾ ਸੀਗਾ, ਇੱਕ ਤਬਾਦਲਾ ਸੀ ਮੇਰੇ ਆਪਣੇ ਭੂਆ ਜੀ ਦੇ ਬੇਟੇ ਦੇ ਨਾਲ। ਅੱਛਾ, ਜੇ ਮੇਰੇ ਭੂਆ ਜੀ ਦੇ ਬੇਟੇ ਨੂੰ ਤਕਲੀਫ ਹੁੰਦੀ, ਕੰਪਲੇਂਟ ਹੁੰਦੀ, ਉਹ ਸ਼ਿਕਾਇਤ ਕਰਤਾ ਹੁੰਦਾ ਤਾਂ ਵੀ ਸਮਝ ਆਉਂਦੀ ਸੀਗੀ। ਕਿਸੇ ਨੇ ਸ਼ਿਕਾਇਤ ਨਹੀਂ ਕੀਤੀ ਉਸ ਤਬਾਦਲੇ ਦੀ, ਪੰਜਾਹ ਸਾਲ ਪੁਰਾਣੇ ਤਬਾਦਲੇ ਦੀ, ਜਿਹੜਾ ਸਾਡੇ ਤੋਂ ਬੋਕਰ ਪਾਰਟੀ ਦਾ ਦੋ ਵਾਰ ਜ਼ਮਾਨਤ ਜ਼ਬਤ ਹੋਈ ਆ, ਉਹਦੇ ਕੋਲ ਸ਼ਿਕਾਇਤ ਲਾ ਕੇ ਤੇ ਮੇਰੇ ਖਿਲਾਫ ਮੁਕੱਦਮਾ ਦਰਜ ਕੀਤਾ। ਉਹਦੇ ਵਿੱਚ ਵੀ ਐਂਟੀਸਪੇਟਰੀ ਬੇਲ ਹੋ ਗਈ, ਨਹੀਂ ਫੜ ਸਕੇ ਮੈਨੂੰ। ਫਿਰ ਚੌਥਾ ਮੁਕੱਦਮਾ ਦਰਜ ਕੀਤਾ, ਨੌ ਸਾਲ ਪੁਰਾਣਾ ਐਨਡੀਪੀਐਸ ਦਾ ਕੇਸ, ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ, ਜਿਹਦੇ 'ਚ ਭਗਵੰਤ ਮਾਨ ਨੇ ਮੇਰੇ ਹੱਕ ਵਿੱਚ ਗਵਾਹੀ ਦਿੱਤੀ ਹੋਈ ਆ, ਬਤੌਰ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਕਿ ਖਹਿਰੇ ਦੇ ਨਾਲ ਬਹੁਤ ਧੱਕਾ ਵੈਂਡੇਟਾ ਹੋ ਰਿਹਾ, ਮੈਂ ਪਾਰਲੀਮੈਂਟ ਵਿੱਚ ਕੇਸ ਚੱਕੂੰਗਾ। ਫਿਰ ਉਹ ਉਸੇ ਕੇਸ ਵਿੱਚ ਇਸੇ ਘਰ 'ਚ ਆਣ ਕੇ ਚੋਰਾਂ ਵਾਂਗੂ ਸਵੇਰੇ ਸਾਢੇ ਪੰਜ ਵਜੇ ਮੈਨੂੰ ਆਣ ਕੇ ਅਰੈਸਟ ਕੀਤਾ। ਔਰ ਜਦੋਂ ਪੰਜਵਾਂ ਮੁਕੱਦਮਾ ਹਾਸੋਹੀਣਾ ਉਦੋਂ ਦਰਜ ਕੀਤਾ ਜਦੋਂ ਮੈਂ ਜੇਲ੍ਹ ਵਿੱਚ ਸੀਗਾ, ਐਫ ਆਈ ਆਰ ਨੰਬਰ ਤਿੰਨ ਚਾਰ ਇੱਕ ਦੋ ਹਜ਼ਾਰ ਚੌਵੀ, ਜਦੋਂ ਮੈਨੂੰ ਹਾਈ ਕੋਰਟ ਬੇਲ ਦੇ ਰਿਹਾ ਸੀ ਐਨਡੀਪੀਐਸ ਦੇ ਕੇਸ ਵਿੱਚ, ਸੁਭਾਨਪੁਰ ਦਾ ਥਾਣਾ ਤੜਕੇ ਖੁਲਾ ਕੇ ਦੋ ਵਜੇ ਕਿ ਖਹਿਰੇ ਨੂੰ ਕਿਸੇ ਤਰੀਕੇ ਨਾਲ ਜੇਲ੍ਹ ਵਿੱਚ ਰੱਖਿਆ ਜਾ ਸਕੇ, ਇਹ ਮੇਰੇ ਖਿਲਾਫ ਪੰਜਵਾਂ ਮੁਕੱਦਮਾ ਦਰਜ ਕੀਤਾ ਮੇਰੇ ਵੀਰੋ। ਇਹ ਤਾਂ ਹੋ ਗਏ ਪੰਜ ਮੁਕੱਦਮਿਆਂ ਦੀ ਲਿਸਟ। ਇੱਥੋਂ ਕਿਸੇ ਸਧਾਰਨ ਬੰਦੇ ਨੂੰ ਸਮਝ ਆ ਜਾਂਦਾ ਕਿ ਇਹ ਜਿਹੜਾ ਹੈ ਇਹ ਟੋਟਲ ਵੈਂਡੇਟਾ ਹੋ ਰਿਹਾ ਵਾ, ਇਹ ਕੋਈ ਛੋਟੀ ਮੋਟੀ ਕਾਰਵਾਈ ਨਹੀਂ ਗੀ, ਇਹ ਬਦਲਾਖੋਰੀ ਦੀ ਕਾਰਵਾਈ ਆ। ਔਰ ਹੁਣ ਇੱਕ ਪਿਛਲੇ ਡੇਢ ਸਾਲ ਤੋਂ ਓਪਨ ਐਂਡਡ ਵਿਜੀਲੈਂਸ ਬਿਊਰੋ ਦੀ ਇਨਕੁਆਇਰੀ ਚੱਲ ਰਹੀ ਮੇਰੇ ਖਿਲਾਫ।
ਡਿਸਪ੍ਰੋਪੋਰਸ਼ਨੇਟ ਐਸੈਟਸ ਨੂੰ ਲੈ ਕੇ। ਪਹਿਲੀ ਗੱਲ ਤਾਂ ਸਰੋਤਾਂ ਨਾਲੋਂ ਵੱਧ ਜਾਇਦਾਦ ਬਣਾਉਣ ਦਾ ਮੁਕੱਦਮਾ ਮੇਰੇ ਤੇ ਬਣਦਾ ਨਹੀਂਗਾ। ਮੈਂ ਐਮਐਲਏ ਰਿਹਾ ਵਾਂ, ਮੈਂ ਕਦੀ ਮਿਨਿਸਟਰ, ਮੈਂ ਕੋਈ ਆਫਿਸ ਆਫ ਪ੍ਰੋਫਿਟ ਜਾਂ ਪਾਵਰਫੁਲ ਮਿਨਿਸਟਰ ਕਿਸੇ ਅਹੁਦੇ ਤੇ ਬੈਠਾ ਨਹੀਂਗਾ। ਔਰ ਇਹ ਇਹ ਡੀਏ ਦੀ ਇੱਕ ਇਨਕੁਆਇਰੀ ਬਣਦੀ ਆ ਜਿਹੜੇ ਤਾਕਤਵਰ ਪੋਲੀਟੀਕਲ ਲੋਕ ਨੇ, ਜਿਨ੍ਹਾਂ ਦੀਆਂ ਖੰਡ ਦੀਆਂ ਮਿੱਲਾਂ ਨੇ, ਜਿਨ੍ਹਾਂ ਦੀਆਂ ਸ਼ਰਾਬ ਦੀਆਂ ਡਿਸਟਿਲਰੀਆਂ ਨੇ, ਜਿਨ੍ਹਾਂ ਦੇ ਹੋਟਲ ਨੇ, ਜਿਨ੍ਹਾਂ ਦਾ ਰੀਅਲ ਏਸਟੇਟ ਦਾ ਹਜ਼ਾਰਾਂ ਕਰੋੜਾਂ ਰੁਪਏ ਦਾ ਧੰਦਾ ਵਾ। ਇਹ ਉਹਨਾਂ ਲੋਕਾਂ ਦੇ ਵਾਸਤੇ ਜਿਹੜੇ ਮੰਤਰੀ ਰਹੇ ਨੇ, ਜਿਹੜੇ ਚੀਫ ਮਿਨਿਸਟਰ ਰਹੇ ਨੇ, ਜਿਹੜੇ ਕੋਈ ਬਹੁਤ ਪਾਵਰਫੁਲ ਪੋਜੀਸ਼ਨਸ ਤੇ ਬੈਠੇ ਨੇ, ਇਹ ਇਨਕੁਆਇਰੀ ਉਹਨਾਂ ਲਈ ਬਣੀ। ਲੇਕਿਨ ਪਿਛਲੇ ਡੇਢ ਸਾਲ ਤੋਂ ਓਪਨ ਐਂਡਡ ਇਨਕੁਆਇਰੀ ਮੇਰੇ ਖਿਲਾਫ ਰੱਖੀ। ਆ ਇਨਕੁਆਇਰੀ ਦਾ ਨੰਬਰ ਤੁਸੀਂ ਦੇਖ ਸਕਦੇ ਹੋ, ਮੈਂ ਪੜ੍ਹ ਦਿੰਦਾ ਇਨਕੁਆਇਰੀ ਦਾ, ਆਪ ਪੜ੍ਹ ਲਓ। ਇਹ ਇਨਕੁਆਇਰੀ ਵਿਜੀਲੈਂਸ ਬਿਊਰੋ ਦੀ ਇਨਕੁਆਇਰੀ ਦਾ ਨੰਬਰ ਹੈਗਾ ਚੁਰੰਜਾ ਸੱਠ slash V B slash A S seven dated ਬਾਰਾਂ ਦੋ ਦੋ ਹਜ਼ਾਰ ਚੌਵੀ। ਮਤਲਬ ਡੇਢ ਸਾਲ ਤੋਂ ਮੇਰੇ ਖਿਲਾਫ ਇਨਕੁਆਇਰੀ ਕਰੀ ਜਾਂਦੇ ਨੇ, ਲੱਭਾ ਕੁਛ ਨਹੀਂ, ਕਿਉਂਕਿ ਮੈਂ ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ, ਸਾਡੇ ਪਰਿਵਾਰ ਨੇ ਕੋਈ ਗਲਤ ਕੰਮ ਨਹੀਂ ਬਣਾਈ। ਜੋ ਵੀ ਸਾਡੇ ਕੋਲ ਜ਼ਮੀਨ ਜਾਇਦਾਦ, ਜੋ ਪ੍ਰਾਪਰਟੀ ਹੈ, ਉਹ ਸਾਡੇ ਜਿਹੜੇ ਇਲੈਕਸ਼ਨ ਐਫੀਡੇਵਿਟ ਫਾਈਲ ਹੁੰਦੇ ਨੇ, ਮੈਂ ਹੁਣ ਛੇ ਇਲੈਕਸ਼ਨਾਂ ਲੜ ਲਈਆਂ, ਸਾਰਿਆਂ ਐਫੀਡੇਵਿਟਾਂ ਦੇ ਵਿੱਚ ਮੇਰੀ ਪ੍ਰਾਪਰਟੀ ਦਾ ਵੇਰਵਾ ਵਾ। ਔਰ ਡੀਏ ਦੀ ਜਾਂਚ ਹੁਣ ਸੁਣ ਲਓ, ਮੇਰੀ ਤੀਜੀ ਵਾਰੀ ਕਰਨ ਲੱਗੇ, ਮੇਰੇ ਅਕਾਊਂਟਸ ਨੂੰ ਫਰੋਲ ਰਹੀ ਪੰਜਾਬ ਦੀ ਪੁਲਿਸ ਤੇ ਪੰਜਾਬ ਸਰਕਾਰ ਭਗਵੰਤ ਮਾਨ ਤੇ ਕੇਜਰੀਵਾਲ ਦੇ ਕਹਿਣ ਤੇ। ਪਹਿਲੀ ਵਾਰ ਮੇਰੇ ਅਕਾਊਂਟਸ ਦੀ ਜਾਂਚ ਹੋਈ, ਈਡੀ ਨੇ ਕੀਤੀ ਦੋ ਹਜ਼ਾਰ ਇੱਕੀ ਚ। ਉਹ ਸੱਤ ਸਾਲ ਦਾ ਪੀਰੀਅਡ ਲਿਆ ਉਹਨਾਂ ਨੇ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ। ਸੱਤ ਸਾਲ ਦੇ ਮੇਰੇ ਅਕਾਊਂਟ ਫਰੋਲ ਕੇ ਕੋਈ ਤਿੰਨ ਸਾਢੇ ਤਿੰਨ ਕਰੋੜ ਰੁਪਏ ਦਾ ਐਵੇਂ ਹੀ ਆਪਣੇ ਕੋਲੋਂ ਮਨ ਘੜਤ ਇਲਜ਼ਾਮ ਲਾਤੇ ਕਿ ਸਾਰਾ ਜਿਹੜਾ ਸੀਗਾ ਇਹ ਇਹਨਾਂ ਦਾ ਮਨੀ ਲਾਂਡਰਿੰਗ ਸੀ ਜਾਂ ਡਰੱਗ ਮਨੀ ਸੀਗਾ। ਦੂਜੀ ਜਾਂਚ ਮੇਰੀ ਕੀਤੀ ਐਨਡੀਪੀਐਸ, ਜਦੋਂ ਮੈਨੂੰ ਗ੍ਰਿਫਤਾਰ ਕੀਤਾ, ਜਿਹੜਾ ਕੇਸ ਮੈਂ ਤੁਹਾਨੂੰ ਦੱਸਿਆ ਭਗਵੰਤ ਮਾਨ ਦੀ ਸਰਕਾਰ ਨੇ, ਪੰਦਰਾਂ ਸਾਲ ਦਾ ਪੀਰੀਅਡ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਜਦੋਂ ਮੈਨੂੰ ਅਰੈਸਟ ਕੀਤਾ, ਪੰਦਰਾਂ ਸਾਲਾਂ 'ਚ ਜੋ ਕੁਝ ਮੇਰਾ ਆਮਦਨ ਸੀ, ਜੋ ਮੈਂ ਖਰਚ ਕੀਤਾ, ਉਹ ਸਾਰਾ ਜਦੋਂ ਮਾਮਲਾ ਚੱਕਿਆ ਤੇ ਉਹਦੇ ਚੋਂ ਇਹਨਾਂ ਨੂੰ ਸ਼ਾਇਦ ਤਿੰਨ ਚਾਰ ਕਰੋੜ ਰੁਪਏ ਦਾ ਚਲਾਨ ਪੇਸ਼ ਕਰਤਾ ਫਾਜ਼ਿਲਕਾ ਦੀ ਅਦਾਲਤ ਵਿੱਚ। ਜਿਹੜਾ ਚਲਾਨ, ਜਿਹੜਾ ਕੇਸ ਭਗਵੰਤ ਮਾਨ ਨੇ ਮੇਰੇ ਤੇ ਕੀਤਾ ਇਹ ਦਰਜ ਝੂਠਾ ਐਨਡੀਪੀਐਸ ਦਾ, ਉਹ Honourable Supreme Court of India ਨੇ ਸਟੇ ਕੀਤਾ ਹੋਇਆ। ਜਿਹੜੇ ਲੋਕ ਮੈਨੂੰ ਕਹਿੰਦੇ ਨਾ ਕਿ ਜੀ ਡਰੱਗਸ ਦਾ ਕੰਮ ਕਰਦੇ ਸੀ, ਅੱਜ ਮੈਂ ਕਿਸੇ ਤਰ੍ਹਾਂ ਦਾ ਡਰੱਗਸ ਦਾ ਅਕਿਊਜ਼ਡ ਨਹੀਂਗਾ ਔਰ ਉਹ ਸੁਪਰੀਮ ਕੋਰਟ ਨੇ ਹਾਲੇ ਤੱਕ ਉਹ ਜਿਹੜੀ ਫਾਈਨਲ ਆਰਗੂਮੈਂਟ ਉਹਦੇ ਵਿੱਚ ਹੋਣੀ ਆ। ਤਾਂ ਮਤਲਬ ਕਿ ਨਾ ਮੈਂ ਕੋਈ ਅਹੁਦਾ ਰਿਹਾ, ਨਾ ਮੈਂ ਕੋਈ ਗਲਤ ਕੰਮ ਕੀਤਾ, ਪਰ ਜਾਂਚ ਵਿਜੀਲੈਂਸ ਬਿਊਰੋ ਦੀ ਮੇਰੇ ਖਿਲਾਫ ਹੋ ਰਹੀ ਆ। ਔਰ ਪਿੱਛੇ ਅਸੀਂ ਜਦੋਂ ਆ ਇਹੀ ਪਟੀਸ਼ਨ ਅਸੀਂ ਲੈ ਕੇ ਹਾਈ ਕੋਰਟ ਗਏ ਸੀਗੇ ਦੋ ਕੁ ਮਹੀਨੇ ਪਹਿਲਾਂ, ਜਿਹੜਾ ਬਕਾਊ ਮੀਡੀਆ ਨੇ ਕਿਹਾ ਖਹਿਰੇ ਨੂੰ ਝਟਕਾ, ਸਰਕਾਰੀ ਵਕੀਲ ਨੇ ਆਣ ਕੇ ਜੱਜ ਸਾਹਿਬ ਨੂੰ ਆਣ ਕੇ ਕਿਹਾ ਕਿ ਅਸੀਂ vigilance inquiry number so and so ਕਰ ਰਹੇ ਹਾਂ, ਲੇਕਿਨ ਅਸੀਂ ਕੋਈ ਕਿਸੇ ਤਰ੍ਹਾਂ ਦਾ ਨਾ ਇਹਨਾਂ ਨੂੰ ਨੋਟਿਸ ਕੱਢਿਆ, ਨਾ ਇਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਦਰਜ ਕੀਤੀ, ਨਾ ਕੋਈ ਅਸੀਂ ਕੋਈ ਐਕਸ਼ਨ ਲੈਣ ਦਾ ਸਾਡਾ ਇਰਾਦਾ। ਇਹ ਦੋ ਮਹੀਨੇ ਪਹਿਲਾਂ ਕਹਿ ਕੇ ਚਲੇ ਗਏ ਤੇ ਤੁਰੰਤ ਬਾਅਦ ਹੀ ਇਹਨਾਂ ਨੇ ਮਤਲਬ ਹਾਈ ਕੋਰਟ ਨੂੰ ਵੀ ਮਿਸਲੀਡ ਕੀਤਾ, ਝੂਠ ਬੋਲਿਆ ਔਰ ਤੁਰੰਤ ਬਾਅਦ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਇਦਾਂ ਦੇ ਨੋਟਿਸ ਕੱਢੇ ਵਿਜੀਲੈਂਸ ਬਿਊਰੋ ਨੇ।
ਸਾਰੇ ਆ ਤੁਸੀਂ ਦੇਖ ਸਕਦੇ ਹੋ, ਆ ਤਹਿਸੀਲਦਾਰ ਫਤਿਹਗੜ੍ਹ ਸਾਹਿਬ ਨੂੰ ਨੋਟਿਸ ਆ। ਆ ਤੁਸੀਂ ਤਰੀਕ ਦੇਖ ਸਕਦੇ ਹੋ ਇੱਕ ਨੌਂ ਦੋ ਹਜ਼ਾਰ ਪੱਚੀ ਨੂੰ, ਕਾਰ ਸਰਕਾਰ ਪੰਜਾਬ। ਔਰ ਇਹਦੇ 'ਚ ਸਾਰੇ ਜਿਹੜੇ ਨਾਮ ਲਿਖੇ ਨੇ ਉਹ ਮੇਰੇ ਸਾਰੇ ਫੈਮਿਲੀ ਦੇ, ਮਤਲਬ ਇੱਥੋਂ ਤੱਕ ਕਿ ਮੇਰੇ ਬੱਚਿਆਂ ਨੂੰ ਵੀ ਸਪੇਅਰ ਨਹੀਂ ਕੀਤਾ। ਇਹ ਭਗਵੰਤ ਮਾਨ ਇਸ ਸਾਰੀ ਕਾਰਵਾਈ ਤੋਂ ਬਾਅਦ ਕੀ ਕਹਿੰਦਾ ਜੀ, ਅਸੀਂ ਤਾਂ ਕੋਈ ਬਦਲਾਖੋਰੀ ਨਹੀਂ ਕਰ ਰਹੇ, ਤਾਂ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ। ਅੱਛਾ, ਜਦੋਂ ਕੇਜਰੀਵਾਲ ਤੇ ਸਿਸੋਡੀਆ ਤੇ ਸਤਿੰਦਰ ਜੈਨ ਦੇ ਖਿਲਾਫ ਦੋ ਦੋ ਹਜ਼ਾਰ ਕਰੋੜ ਦੇ ਘੁਟਾਲੇ ਆਉਂਦੇ ਨੇ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਦਿੱਤਾ ਜਾਂਦਾ ਸੀਬੀਆਈ ਤੇ ਈਡੀ ਵੱਲੋਂ, ਉਹਨਾਂ ਦੀਆਂ ਜ਼ਮਾਨਤਾਂ ਜਾ ਕੇ ਸੁਪਰੀਮ ਕੋਰਟ ਆਫ ਇੰਡੀਆ ਤੋਂ ਹੁੰਦੀਆਂ। ਉੱਥੇ ਕੋਠਿਆਂ ਤੇ ਖੜ ਕੇ ਚੀਕਾਂ ਮਾਰਦੇ ਨੇ ਕਿ ਸਾਡੇ ਨਾਲ ਬਹੁਤ ਬਦਲਾਖੋਰੀ ਹੋ ਰਹੀ ਹੈ, ਬੀਜੇਪੀ ਏਜੰਸੀਆਂ ਦਾ ਦੁਰਉਪਯੋਗ ਕਰ ਰਹੀ ਆ। ਪਰ ਖਹਿਰੇ ਵਰਗੇ ਆਦਮੀ ਦੇ ਖਿਲਾਫ, ਜਿਹਦੇ ਖਿਲਾਫ ਪਿਛਲੇ ਤੁਸੀਂ ਇੰਨੀ ਵਾਰ ਜਾਂਚ ਕਰ ਲਈ, ਪੰਜ ਮੁਕੱਦਮੇ ਦਰਜ ਕਰਤੇ, ਤੁਹਾਡੀ ਹਲੇ ਬਦਲਾਖੋਰੀ ਦੀ ਪਿਆਸ ਬੁਝੀ ਨਹੀਂ, ਤਾਂ ਅਸੀਂ ਕਰਪਟ ਹੋ ਗਏ। ਜਿਹੜੇ ਦੋ ਹਜ਼ਾਰ ਕਰੋੜ ਸ਼ਰਾਬ ਘੁਟਾਲੇ 'ਚ ਫਸੇ ਨੇ ਜਾਂ ਦੋ ਹਜ਼ਾਰ ਕਰੋੜ ਕਲਾਸਰੂਮ ਘੁਟਾਲੇ 'ਚ ਪਰਚ ਦਰ ਪਰਚੇ ਦਰਜ ਹੋ ਰਹੇ ਨੇ, ਉਹ ਬਿਲਕੁਲ ਦੁੱਧ ਧੋਤੇ ਨੇ। ਤੇ ਜਿਨ੍ਹਾਂ ਨੇ ਕਦੀ ਕੁਝ ਕੀਤਾ ਹੀ ਨਹੀਂਗਾ, ਜਿਨ੍ਹਾਂ ਨੇ ਕੋਈ ਗਲਤ ਕੰਮ ਜ਼ਿੰਦਗੀ 'ਚ ਨਹੀਂ ਕੀਤਾ, ਨਾ ਕੋਈ ਅਹੁਦਾ ਤੇ ਨਾ ਕੋਈ ਪੋਜੀਸ਼ਨ ਮਾਣੀ ਤੇ ਨਾ ਕੋਈ ਇਲ ਗੋਟਨ ਵੈਲਥ ਬਣਾਈ, ਉਹ ਸਾਰੇ ਯਾਰ ਉਹ ਬੇਈਮਾਨ ਹੋ ਗਏ। ਜਾਂ ਤਾਂ ਫਿਰ ਉੱਥੇ ਮੰਨ ਲਓ ਕਿ ਕੇਜਰੀਵਾਲ ਸਿਸੋਡੀਆ ਵੀ ਬੇਈਮਾਨ ਹੈ, ਤੇ ਫਿਰ ਅਸੀਂ ਵੀ ਆਵਾਂਗੇ ਤੁਹਾਡੇ ਕੋਲ ਸਾਹਮਣੇ ਕਹਿਣ ਨੂੰ ਕਿ ਹਾਂ, ਜੋ ਤੁਸੀਂ ਇਨਕੁਆਇਰੀ ਕਰ ਰਹੇ ਸਾਡੇ ਖਿਲਾਫ ਉਹ ਠੀਕ ਚੱਲਣ ਦਿਓ। ਇਹ ਦੋਹਰੇ ਮਾਪਦੰਡ ਜਿਹੜੇ ਨੇ, ਇਹ ਸਰਾਸਰ ਇਹਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਅੱਛਾ, ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਵਿੱਚ ਕੀ ਹੋ ਰਿਹਾ? ਅਰਾਜਕਤਾ ਫੈਲੀ ਹੋਈ ਹੈ। ਸੁਖਵਿੰਦਰ ਸਿੰਘ ਵਰਗਾ, ਕਲਕੱਤੇ ਵਰਗਾ ਇੱਕ ਸਰਪੰਚ ਨੂੰ ਦਿਨ ਦਿਹਾੜੇ ਗੋਲੀਆਂ ਮਾਰਤੀਆਂ, ਇੱਕ ਵਾਰ ਨਹੀਂ ਗੋਲੀ ਵੱਜੀ, ਬੇਤਹਾਸ਼ਾ ਕਤਲ ਹੋਏ ਨੇ, ਗੈਂਗਸਟਰਸ, ਐਕਸਟੋਰਸ਼ਨ, ਸਾਰਾ ਕੁਝ ਹੋ ਰਿਹਾ। ਸਾਡਾ ਪੰਜਾਬ ਜਿਹੜਾ ਉਹ ਚਾਰ ਲੱਖ ਕਰੋੜ ਤੋਂ ਉੱਤੇ ਕਰਜ਼ਈ ਆ। ਸਾਡੇ ਪੰਜਾਬ ਨੂੰ ਹੁਣੇ ਤਾਜ਼ਾ ਹੜ੍ਹਾਂ ਦੀ ਐਡੀ ਭੈੜੀ ਮਾਰ ਪਈ ਆ ਕਿ ਅਗਰ ਪੰਜਾਬ ਸਰਕਾਰ ਚਾਹਵੇ ਤਾਂ ਆਪਣਾ ਪੂਰਾ ਫੋਕਸ ਜਿਹੜਾ ਵਾ ਉਹ ਹੜ੍ਹ ਪੀੜਤਾਂ ਦੀ ਮਦਦ ਵਿੱਚ ਕਰ ਸਕਦੀ ਆ, ਲੇਕਿਨ ਕੋਈ ਉਸਾਰੂ ਕੰਮ ਕਰਕੇ ਨਹੀਂ, ਸਿਰਫ ਆਪਣੇ ਵਿਰੋਧੀਆਂ ਨੂੰ ਟਾਂਚਾਂ, ਟਿੱਚਰਾਂ, ਕਹਾਣੀਆਂ, ਕਦੀ ਚੀਤੇ ਦੀ ਕਹਾਣੀ, ਕਦੀ ਕੋਈ ਪੈਂਚਰ ਦੀ ਕਹਾਣੀ, ਕਦੀ ਕੋਈ ਹੋਰ ਕਹਾਣੀ ਕੱਢ ਕੇ ਨਿਤ ਦਿਨ ਇਹ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ। ਔਰ ਮੈਂ ਦੋਸਤੋ ਅਸਲ ਜਿਹੜੀ ਅਸਲ ਗੱਲ ਮੈਂ ਕਹਿਣ ਲੱਗਿਆ ਕਿ ਭਗਵੰਤ ਮਾਨ ਸਿਰਫ ਦਿਖਾਵੇ ਵਾਸਤੇ ਮੁੱਖ ਮੰਤਰੀ ਆ। ਉਹ ਜਿਹੜਾ ਗਾਣਾ ਸੀ ਨਾ ਕਿ ਘੁੰਮਣ ਘੁਮਾਉਣ ਨੂੰ ਤਾਂ ਅਸੀਂ ਰੱਖੀ ਆ ਥਾਰ ਤੇ ਪਟਾਕ ਪਟਾਕੇ ਪਾਉਣ ਨੂੰ ਰੱਖਿਆ ਉਹ ਪਤਾ ਨਹੀਂ ਕਿਹੜਾ ਬੁਲਟ ਮੋਟਰਸਾਈਕਲ, ਮੈਨੂੰ ਕੋਈ ਜ਼ਿਆਦਾ ਇਦਾਂ ਤੁਕਾਂ ਆਉਂਦੀਆਂ ਨਹੀਂਗੀਆਂ। ਇਹ ਸਿਰਫ ਦਿਖਾਵੇ ਵਾਸਤੇ ਮੁੱਖ ਮੰਤਰੀ ਆ, ਅਸਲ ਸਾਰੀ ਕਾਰਵਾਈ ਦਿੱਲੀ ਦੇ ਕੇਜਰੀਵਾਲ ਤੇ ਸਿਸੋਡੀਆ ਚਲਾ ਰਹੇ। ਔਰ ਦਿੱਲੀ ਵਿੱਚ ਬੈਠ ਕੇ ਇਹਨਾਂ ਨੇ ਉੱਥੇ ਇੱਕ ਬਕਾਇਦਾ ਤੌਰ ਤੇ ਅੱਡਾ ਬਣਾਇਆ ਜਿੱਥੇ ਬਦਲਾਖੋਰੀ ਦੇ ਵਾਸਤੇ ਲਿਸਟਾਂ ਬਣਾਈਆਂ ਜਾਂਦੀਆਂ ਨੇ, ਜਿਹੜੀ ਹਿੱਟ ਲਿਸਟ ਤਿਆਰ ਕੀਤੀ ਜਾਂਦੀ ਕਿ ਕਿਹੜੇ ਕਿਹੜੇ ਆਦਮੀ ਨੂੰ ਅਸੀਂ ਠੋਕਣਾ ਵਾ। ਇਹਨਾਂ ਦਾ ਵਿੱਤ ਮੰਤਰੀ ਕਹਿੰਦਾ ਵਿਧਾਨ ਸਭਾ ਦੇ ਕਿ ਬਾਜਵਾ ਸਾਹਿਬ ਤੁਹਾਨੂੰ ਠੋਕ ਦਿਆਂਗੇ ਮੈਂ। ਔਰ ਇਹ ਜਿੰਨੇ ਬੰਦਿਆਂ ਨੂੰ ਇਹਨਾਂ ਨੇ ਅਰੈਸਟ ਕੀਤਾ, ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਕਦੀ ਕਿਸੇ ਦੇ ਖਿਲਾਫ ਕੋਈ ਲੌਜੀਕਲ ਕਾਰਵਾਈ ਪਹੁੰਚੀ ਹੈ ਜੀ? ਚਾਹੇ ਉਹ ਮਾਲਵਿੰਦਰ ਮਾਲੀ ਨੂੰ ਫੜਿਆ, ਚਾਹੇ ਉਹ ਖਹਿਰੇ ਨੂੰ ਫੜਿਆ, ਚਾਹੇ ਉਹ ਭਾਰਤ ਭੂਸ਼ਣ ਆਸ਼ੂ ਨੂੰ ਫੜਿਆ, ਚਾਹੇ ਉਹ ਸਾਧੂ ਸਿੰਘ ਧਰਮਸੋਤ ਨੂੰ ਫੜਿਆ, ਚਾਹੇ ਉਹ ਓਪੀ ਸੋਨੀ ਨੂੰ ਫੜਿਆ, ਚਾਹੇ ਉਹ ਭਾਨੇ ਸਿੱਧੂ ਨੂੰ ਫੜਿਆ, ਜਾਂ ਅਨੇਕਾਂ ਬੰਦਿਆਂ ਦੇ ਖਿਲਾਫ ਇਹਨਾਂ ਨੇ ਮੁਕੱਦਮੇ ਬਣਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਤਾ। ਕੀ ਅੱਜ ਤੱਕ ਕੋਈ ਕਿਸੇ ਨੂੰ ਸਜ਼ਾ ਹੋਈ ਹੈ? ਕੋਈ ਚਲਾਨ ਜਾਂ ਕਿਸੇ ਕੋਈ ਕੇਸ ਕਿਸੇ ਲੌਜੀਕਲ ਕਨਕਲੂਜਨ ਤੇ ਪਹੁੰਚਿਆ? ਨਹੀਂ ਪਹੁੰਚਿਆ। ਔਰ ਇਹ ਕਹਿੰਦਾ ਸੀਗਾ ਕਿ ਮੈਂ ਜੀ ਕਰਪਸ਼ਨ ਦੇ ਪੈਸੇ ਕਢਾ ਕੇ ਪੰਜਾਬ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਂਗਾ। ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਪੰਜੀ ਜਮ੍ਹਾਂ ਕਰਾਈ ਹੈ? ਪੰਜੀ ਚੰਗਾ ਦੁੱਕੀ ਜਮ੍ਹਾਂ ਕਰਾਈ ਹੈ ਤਾਂ ਦੱਸ ਦੇ ਮੈਨੂੰ। ਇੱਕ ਨਵੇਂ ਪੈਸੇ ਦਾ ਖਜ਼ਾਨੇ 'ਚ ਕੋਈ ਮੋੜਾ ਨਹੀਂ। ਔਰ ਜਿਨ੍ਹਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਈ, ਅਲਟੀਮੇਟਲੀ ਹਾਈ ਕੋਰਟ ਨੇ ਮੁਦਾਖਲਤ ਕਰਕੇ ਉਹ ਬਹੁਤੇ ਮੁਕੱਦਮੇ ਕੁਐਸ਼ ਕਰ ਦਿੱਤੇ ਨੇ। ਜਿਵੇਂ ਮੇਰਾ ਐਨਡੀਪੀਐਸ ਦਾ ਮੁਕੱਦਮਾ ਸੁਪਰੀਮ ਕੋਰਟ ਆਫ ਇੰਡੀਆ ਨੇ ਉਹਨੂੰ ਉਹਦੇ ਤੇ ਰੋਕ ਲਾਈ ਹੋਈ ਆ। ਤਾਂ ਫਿਰ ਟੋਟਲ ਆਊਟਕਮ ਕੀ ਆ? ਆ ਜਿੰਨਾ ਬਦਲਾਖੋਰੀ ਕਰਦੇ ਨੇ, ਫੜਦੇ ਨੇ, ਜਿਵੇਂ ਬਿਕਰਮ ਮਜੀਠੀਆ ਨੂੰ ਵੀ ਫੜਿਆ, ਇਹ ਖੱਜਲ ਖੁਆਰੀ ਆ। ਚਾਰ ਪੰਜ ਛੇ ਮਹੀਨੇ ਦਾ ਜੇਲ੍ਹ ਦਾ ਪ੍ਰੋਸੈਸ ਹੈ, ਕਿਉਂਕਿ ਥੱਲੇ ਜ਼ਮਾਨਤ ਨਹੀਂ ਮਿਲਦੀ, ਅਲਟੀਮੇਟਲੀ ਹਾਈ ਕੋਰਟ ਤੋਂ ਜਾ ਕੇ ਬੇਲ ਮਿਲਦੀ ਆ। ਇਹਨਾਂ ਦਾ ਮਕਸਦ ਆ ਕਿ ਇਹਨਾਂ ਦੀ ਜਿਹੜੀ ਬਦਲਾਖੋਰੀ ਦੀ ਪਿਆਸ ਹੈ, ਬਸ ਉਹ ਬੁਝਾਉਂਦੇ ਨੇ ਆਪਣੇ ਮਨ ਦੀ ਸ਼ਾਂਤੀ ਵਾਸਤੇ, ਚੱਕ ਕੇ ਲੋਕਾਂ ਨੂੰ ਅੰਦਰ ਦੇ ਦਿੰਦੇ, ਕਿਉਂਕਿ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਤੀਜੇ ਤੇ ਨਹੀਂ ਪਹੁੰਚਣੀ। ਬਿਕਰਮ ਮਜੀਠੀਆ ਦੇ ਖਿਲਾਫ ਜਿਹੜਾ ਚਲਾਨ ਪੇਸ਼ ਕੀਤਾ, ਉਹਦੇ 'ਚ ਖਰੇ ਪੰਤਾਲੀ ਹਜ਼ਾਰ ਪੇਜ ਲਾਏ ਨੇ, ਸ਼ਾਇਦ ਦੋ ਸੌ ਗਵਾਹ ਰੱਖਿਆ ਸਰਕਾਰੀ। ਅਗਰ ਦੋ ਸੌ ਗਵਾਹੀਆਂ ਕਰਾਉਣੀਆਂ ਹੋਣ ਅਦਾਲਤਾਂ ਵਿੱਚ, ਘੱਟੋ ਘੱਟ ਪੰਦਰਾਂ ਤੋਂ ਵੀਹ ਸਾਲ ਦਾ ਸਮਾਂ ਚਾਹੀਦਾ। ਇਹਦਾ ਮਤਲਬ ਆਮ ਆਦਮੀ ਪਾਰਟੀ, ਕੇਜਰੀਵਾਲ ਔਰ ਭਗਵੰਤ ਮਾਨ ਇੰਟਰਸਟਿਡ ਹੀ ਨਹੀਂਗੇ ਕਿ ਕਿਸੇ ਕੇਸ ਨੂੰ ਕਿਸੇ ਸਿੱਟੇ ਤੇ ਪਹੁੰਚਾਇਆ ਜਾ ਸਕੇ ਜਾਂ ਕਿਸੇ ਨੂੰ ਸਜ਼ਾ ਦਵਾਈ ਜਾ ਸਕੇ। ਇਹ ਸਿਰਫ ਸਰਕਾਰੀ ਤੰਤਰ ਨੂੰ ਵਰਤ ਕੇ ਤੇ ਆਪਣੇ ਵਿਰੋਧੀਆਂ ਦੀ ਜ਼ੁਬਾਨ ਬੰਦ ਕਰਾਉਣ ਲਈ, ਉਹਨਾਂ ਨੂੰ ਡਰਾਉਣ ਧਮਕਾਉਣ ਦੇ ਨਜ਼ਰੀਏ ਨਾਲ, ਬਦਲਾਖੋਰੀ ਦੇ ਨਤੀਜੇ ਦੇ ਨਾਲ ਇਹਨਾਂ ਨੂੰ ਅੰਦਰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ। ਤੇ ਮੈਂ ਕੋਈ ਵੀ ਵਿਅਕਤੀ ਜੇਲ੍ਹ ਐਵੇਂ ਕਿਉਂ ਜਾਵੇ ਜੀ? ਮੈਨੂੰ ਆਪਣੇ ਬਚਾਅ ਬਚਾਅ ਕਰਾਉਣ ਦਾ ਕੋਈ ਅਧਿਕਾਰ ਨਹੀਂਗਾ? ਜਿਹੜਾ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਤੁਸੀਂ ਦੁਹਾਈ ਮਚਾਉਂਦੇ, ਉਹਨਾਂ ਨੇ ਸਾਨੂੰ ਰਾਈਟ ਦਿੱਤਾ ਕਿ ਅਸੀਂ ਕੋਰਟ ਜਾ ਸਕਦੇ ਹਾਂ, ਅਸੀਂ ਹਾਈ ਕੋਰਟ ਜਾ ਸਕਦੇ ਹਾਂ, ਅਸੀਂ ਸੁਪਰੀਮ ਕੋਰਟ ਜਾ ਸਕਦੇ। ਆਪਣੇ ਆਪ ਨੂੰ ਬਚਾਉਣਾ ਭਗਵੰਤ ਮਾਨ ਕੋਈ ਗਲਤ ਗੱਲ ਹੈ? ਤਾਂ ਚਲੋ ਹੁਣ ਸਮਾਂ ਦੱਸੇਗਾ, ਜਿੱਦਣ ਤੁਹਾਡੇ ਤੇ ਆਣ ਕੇ ਪਵੇਗੀ ਜਾਂ ਜਿੱਦਾਂ ਕੇਜਰੀਵਾਲ ਤੇ ਸਿਸੋਡੀਆ ਤੇ ਪੈ ਰਹੀ ਆ। ਉਹ ਭੱਜੇ ਫਿਰਦੇ ਨੇ ਨਾ ਸਾਰੇ, ਉਹ ਛਿਪਦੇ ਨੇ ਨਾ, ਉਹ ਵੀ ਤਾਂ ਡਰਦੇ ਨੇ ਨਾ। ਉਹ ਕਹਿੰਦੇ ਨੇ ਕਿ ਜੀ ਬਦਲਾਖੋਰੀ ਹਮਾਰੇ ਸਾਥ ਹੋ ਰਹੀ ਜੀ, ਬੀਜੇਪੀ ਬਹੁਤ ਹਮਾਰੇ ਸਾਥ ਧੱਕਾ ਕਰ ਰਹੀ ਹੈ। ਤੇ ਜਾਂ ਤਾਂ ਫਿਰ ਨਾ ਕਹਿਣ, ਉੱਥੇ ਨਾ ਬੋਲੋ, ਨਾ ਤੁਸੀਂ ਧਰਨੇ ਲਾਇਆ ਕਰੋ। ਇਸ ਕਰਕੇ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਥੋੜਾ ਬਹੁਤਾ ਨਾ ਉਸ ਪ੍ਰਮਾਤਮਾ ਵਾਹਿਗੁਰੂ ਰੱਬ ਤੋਂ ਡਰ। ਇਹ ਰਾਜ ਭਾਗ ਸਦਾ ਨਹੀਂ ਰਹਿੰਦੇ ਹੁੰਦੇ, ਔਰ ਰਾਜ ਭਾਗ ਤਾਂ ਤੇਰੇ ਕੋਲ ਹੈ ਹੀ ਨਹੀਂਗਾ। ਡੀਜੀਪੀ ਤੁਸੀਂ ਨਹੀਂ ਲਾ ਸਕਦੇ, ਹੋਮ ਸੈਕਟਰੀ ਤੁਸੀਂ ਨਹੀਂ ਲਾ ਸਕਦੇ, ਚੀਫ ਸੈਕਟਰੀ ਤੁਸੀਂ ਨਹੀਂ ਲਾ ਸਕਦੇ। ਸਾਰੇ ਦਿੱਲੀ ਵਾਲਿਆਂ ਨੇ ਗੈਰ ਪੰਜਾਬੀ ਇੱਥੇ ਬੰਦੇ ਬਿਠਾਏ ਹੋਏ ਨੇ। ਸਾਰੇ ਪ੍ਰਮੁੱਖ ਅਹੁਦਿਆਂ ਦੇ ਉੱਤੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੋਂ ਲੈ ਕੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਲੈ ਕੇ ਗੈਰ ਪੰਜਾਬੀ ਆ ਗਏ ਨੇ। ਸਾਰੀਆਂ ਸਰਕਾਰੀ ਨੌਕਰੀਆਂ ਗੈਰ ਪੰਜਾਬੀ ਲੈ ਕੇ ਜਾ ਚੁੱਕੇ ਨੇ। ਆ ਹੁਣੇ ਤਾਜ਼ਾ ਰਾਜ ਸਭਾ ਦਾ ਮੈਂਬਰ ਬਣਾਉਣਾ ਸੀਗਾ, ਉਹ ਆਣ ਕੇ ਇੱਕ ਬਹੁਤ ਅਰਬਪਤੀ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ ਗਿਆ ਔਰ ਇਹ ਫੈਸਲਾ ਕੇਜਰੀਵਾਲ ਤੇ ਸਿਸੋਡੀਆ ਨੇ ਕੀਤਾ। ਉਹਨੇ ਗੁਲਦਸਤਾ ਵੀ ਸਭ ਤੋਂ ਪਹਿਲਾਂ ਜਾ ਕੇ ਸਿਸੋਡੀਆ ਨੂੰ ਫੜਾਇਆ ਵਾ। ਮਤਲਬ ਭਗਵੰਤ ਮਾਨ ਨੂੰ ਇਸ ਰੈਲੇਵੈਂਟ ਤੇ ਲਾਇਕ ਵੀ ਨਹੀਂ ਸਮਝਿਆ ਕਿ ਅਸੀਂ ਇਹਨੂੰ ਮਿਲ ਕੇ ਇਹਦਾ ਧੰਨਵਾਦ ਕੀਤਾ ਜਾਵੇ। ਕਿਸੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ ਮੌਕਾ ਨਹੀਂ ਮਿਲਿਆ। ਸੱਤ ਅੱਠ ਰਾਜ ਸਭਾ ਦੇ ਮੈਂਬਰ ਬਣਾਏ ਇਹਨਾਂ ਨੇ ਪੰਜਾਬ ਦੇ ਵਿੱਚ। ਮੈਂ ਆਮ ਆਦਮੀ ਦੇ ਪਾਰਟੀ ਦੇ ਵਲੰਟੀਅਰਸ, ਜਿਹੜੇ ਕਿ ਜਜ਼ਬਾਤੀ ਲੋਕ ਨੇ, ਉਹਨਾਂ ਨੂੰ ਕਹਿਣਾ ਚਾਹੁੰਦਾ, ਕਿਉਂ ਮਗਰ ਲੱਗੇ ਇਹਨਾਂ ਦੇ ਯਾਰ? ਕਿਉਂ ਦਰੀਆਂ ਚੱਕੀ ਜਾਂਦੇ ਹੋ ਇਹਨਾਂ ਦੀਆਂ? ਕਿਉਂ ਇਹਨਾਂ ਦੇ ਇਹਨਾਂ ਦੀ ਖਾਤਰ ਸੋਸ਼ਲ ਮੀਡੀਆ ਤੇ ਕਿਉਂ ਤੁਸੀਂ ਗਾਲਾਂ ਖਾ ਰਹੇ ਹੋ? ਤੁਸੀਂ ਪੰਜਾਬ ਦੇ ਅੱਛੇ ਲੋਕ ਹੋ। ਔਰ ਇਹਨਾਂ ਨੇ ਪੰਜਾਬ ਦੇ ਵਿੱਚ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਵਰਗੀਆਂ ਆਸਾਮ ਦੀਆਂ ਜੇਲ੍ਹਾਂ ਵਿੱਚ ਤਿੰਨ ਸਾਲਾਂ ਤੋਂ ਡੱਕਿਆ ਹੋਇਆ ਵਾ। ਸਾਡੇ ਕਿਸਾਨਾਂ ਨੂੰ ਬੇਰਹਿਮੀ ਦੇ ਨਾਲ ਡਾਂਗਾਂ ਨਾਲ ਕੁੱਟਿਆ, ਬੁਲਡੋਜ਼ਰ ਚਲਾਏ, ਟਰੈਕਟਰ ਚੋਰੀ ਕਰ ਲਏ, ਟਰਾਲੀਆਂ ਚੋਰੀ ਕਰ ਲੀਆਂ। ਇਹਨਾਂ ਦੇ ਐਮਐਲਏਜ਼ ਨੇ ਪੰਜਾਬ ਦੇ ਵਿੱਚ ਬੇਤਹਾਸ਼ਾ ਲੁੱਟ ਮਚਾਈ ਹੋਈ ਆ। ਇੱਥੇ ਖਹਿਰੇ ਖਿਲਾਫ ਤਾਂ ਬੜੀ ਛੇਤੀ ਵਿਜੀਲੈਂਸ ਇਨਕੁਆਇਰੀ ਤੇ ਪੰਜ ਪਰਚੇ, ਕਟਾਰੂ ਚੱਕ ਦੇ ਖਿਲਾਫ ਕੋਈ ਐਕਸ਼ਨ ਲਿਆ ਕਦੀ? ਪੁਖਤਾ ਸਬੂਤ ਗਵਰਨਰ ਪੰਜਾਬ ਨੇ ਲਿਖ ਕੇ ਭੇਜੇ ਪੰਜਾਬ ਸਰਕਾਰ ਨੂੰ। ਸਰਬਜੀਤ ਕੌਰ ਮਾਣੂਕੇ ਨੇ ਐਨਆਰਆਈ ਦੀ ਕੋਠੀ ਜਗਰਾਉਂ 'ਚ ਦੱਬ ਲਈ, ਕੋਈ ਐਕਸ਼ਨ ਲਿਆ ਉਹਦੇ ਖਿਲਾਫ? ਸਰਾਰੀ ਦੇ ਖਿਲਾਫ ਕੋਈ ਐਕਸ਼ਨ ਲਿਆ? ਅਮਿਤ ਰਤਨ ਦੇ ਖਿਲਾਫ ਕੋਈ ਐਕਸ਼ਨ ਲਿਆ? ਡਾਕਟਰ ਵਿਜੇ ਸਿੰਗਲਾ ਦੇ ਖਿਲਾਫ ਕੋਈ ਐਕਸ਼ਨ ਲਿਆ? ਤੁਹਾਡੇ ਐਮਐਲਏ ਤਿੰਨ ਤਿੰਨ ਚਾਰ ਚਾਰ ਏਕੜ ਦੇ ਫਾਰਮ ਹਾਊਸ ਬਣਾ ਰਹੇ, ਕਦੀ ਕਿਸੇ ਦੇ ਖਿਲਾਫ ਵਿਜੀਲੈਂਸ ਬਿਊਰੋ ਦੀ ਡੀਏ ਦੀ ਇਨਕੁਆਇਰੀ ਆਰਡਰ ਕੀਤੀ? ਨਹੀਂ ਕੀਤੀ। ਔਰ ਜਿਹੜਾ ਮੈਂ ਕਹਿ ਰਿਹਾ ਸੀਗਾ ਕਿ ਰਾਜ ਸਭਾ, ਭਗਵੰਤ ਮਾਨ ਦੇ ਹੱਥ ਵਿੱਚ ਇੱਕ ਰਾਜ ਸਭਾ ਦਾ ਮੈਂਬਰ ਬਣਾਉਣਾ ਵੀ ਇਹਦੇ ਅਧਿਕਾਰ ਖੇਤਰ ਵਿੱਚ ਨਹੀਂਗਾ। ਇਹ ਤਾਂ ਮੈਂ ਇੱਥੇ ਇਹੀ ਕਹੂੰਗਾ ਕਿ ਲੱਖ ਦੀ ਲਾਨਤ ਇਹੋ ਜਿਹੇ ਰਾਜ ਨੂੰ ਯਾਰ, ਸਿਰਫ ਗੱਡੀਆਂ ਝੂਟਣ ਲਈ, ਜਹਾਜ਼ ਚੜ੍ਹਨ ਵਾਸਤੇ, ਹੈਲੀਕਾਪਟਰ ਘੁੰਮਣ ਵਾਸਤੇ ਔਰ ਆਪਣੇ ਵਿਰੋਧੀਆਂ ਤੇ ਤੰਜ਼ ਕੱਸਣ ਲਈ ਔਰ ਐਡਾ ਹੰਕਾਰ। ਮਤਲਬ ਮੈਂ ਬਹੁਤ ਆਗੂ ਦੇਖੇ ਪੰਜਾਬ ਦੇ, ਦੇਸ਼ ਵਿੱਚ ਵੀ ਦੇਖੇ ਨੇ, ਮੈਂ ਮੁੱਖ ਮੰਤਰੀ ਵੀ ਬੜੇ ਪੰਜਾਬ ਦੇ ਵਿੱਚ ਦੇਖੇ, ਲੇਕਿਨ ਇੰਨਾ ਹੰਕਾਰ ਜਿਹੜਾ ਮਤਲਬ ਅੱਤ ਤੇ ਖੁਦਾ ਦਾ ਵੈਰ ਪਹੁੰਚਿਆ ਹੋਇਆ, ਇੰਨਾ ਹੰਕਾਰ ਮੈਂ ਨਹੀਂ ਆਪਣੀ ਜ਼ਿੰਦਗੀ 'ਚ ਕਦੀ ਦੇਖਿਆ। ਇਸ ਲਈ ਮੇਰੇ ਵੀਰੋ, ਮੇਰਾ ਫਰਜ਼ ਸੀਗਾ ਇਹਨੂੰ ਠੀਕ ਤਰੀਕੇ ਨਾਲ ਤੱਥਾਂ ਦੇ ਆਧਾਰਿਤ ਸਾਰੇ ਮੁਕੱਦਮਿਆਂ ਦਾ ਵੇਰਵਾ ਦੇ ਕੇ, ਵਿਜੀਲੈਂਸ ਇਨਕੁਆਇਰੀ ਦਾ ਨੰਬਰ ਦੇ ਕੇ ਜੋ ਕੁਝ ਮੇਰੇ ਖਿਲਾਫ ਕੀਤਾ ਜਾ ਰਿਹਾ। ਹੁਣ ਫੈਸਲਾ ਤੁਹਾਡੇ ਹੱਥ ਵਿੱਚ ਆ। ਤੁਹਾਨੂੰ ਜੇ ਲੱਗਦਾ ਵਾ ਕਿ ਹਾਂ ਰੂਟੀਨ ਇਨਕੁਆਇਰੀਆਂ ਹੋ ਰਹੀਆਂ, ਪੰਜ ਪੰਜ ਪਰਚੇ ਕਿਸੇ ਐਮਐਲਏ ਤੇ ਤਾਂ ਰੂਟੀਨ 'ਚ ਹੀ ਹੋ ਸਕਦੇ ਨੇ ਜੀ, ਔਰ ਛੇਵੀਂ ਇਨਕੁਆਇਰੀ ਵਿਜੀਲੈਂਸ ਦੀ ਤਾਂ ਰੂਟੀਨ 'ਚ ਹੋ ਸਕਦੀ ਆ। ਇਹ ਤੁਸੀਂ ਦੇਖਣਾ ਵਾ ਕਿ ਕੀ ਇਹ ਜੈਨੂਅਨ ਇਨਕੁਆਇਰੀਆਂ ਹੋ ਰਹੀਆਂ ਕਿ ਬਦਲਾਖੋਰੀ ਹੋ ਰਹੀ ਆ, ਕਿਉਂਕਿ ਮੇਰੇ ਅਨੁਸਾਰ, ਮੈਂ ਤਾਂ ਆਪਣੇ ਇਸ ਪਿੰਡੇ ਤੇ ਹੰਡਾਇਆ ਵਾ, ਮੇਰੇ ਅਨੁਸਾਰ ਇਹ ਪਿਓਰ ਹੰਡਰਡ ਪਰਸੈਂਟ ਪੋਲੀਟੀਕਲ ਵੈਂਡੇਟਾ ਵਾ। ਹਾਂ, ਅਸੀਂ ਫੇਸ ਕਰਾਂਗੇ, ਅਗਰ ਕੋਈ ਨੌਬਤ ਆ ਗਈ ਜੇਲ੍ਹ ਵੀ ਜਾਣਾ ਪਿਆ, ਜੇਲ੍ਹ ਜਾ ਕੇ ਅਸੀਂ ਝੁਕਣਾ ਥੋੜੋ ਆ। ਤੁਸੀਂ ਜਿੰਨੇ ਬੰਦਿਆਂ ਨੂੰ ਜੇਲ੍ਹ ਵਿੱਚ ਭੇਜਿਆ, ਦੱਸੋ ਮਾਲਵਿੰਦਰ ਮਾਲੀ ਦੀ ਜ਼ੁਬਾਨ ਬੰਦ ਕਰਾ ਲਈ ਹੈ? ਭਾਨੇ ਸਿੱਧੂ ਦੀ ਜ਼ੁਬਾਨ ਬੰਦ ਕਰਾ ਲਈ? ਲੈ ਬਿਕਰਮ ਮਜੀਠੀਏ ਦੀ ਕੁਝ ਸਮੇਂ ਬਾਅਦ ਜਦੋਂ ਬੇਲ ਹੋਵੇਗੀ ਆਪਾਂ ਦੇਖਦੇ ਹਾਂ ਤੁਸੀਂ ਉਹਦੀ ਜ਼ਬਾਨ ਜ਼ੁਬਾਨ ਬੰਦ ਕਰਾ ਲਈ, ਤੇ ਫਾਇਦਾ ਕੀ ਇਸ ਗੱਲ ਕਰਨ ਦਾ? ਇਹਦੇ ਨਾਲੋਂ ਤਾਂ ਸੌ ਵਾਰੀ ਚੰਗਾ ਵਾ ਕਿ ਤੁਸੀਂ ਬਿਠਾ ਕੇ ਆਪਸ ਵਿੱਚ ਬੈਠ ਕੇ ਗੱਲ ਕਰਦੇ, ਜਾਂ ਤੁਹਾਨੂੰ ਜੇ ਕੋਈ ਲੱਗਦੀ ਕਿ ਆਹ ਫਲਾਨੀ ਗੱਲ ਕੋਈ ਗਲਤ ਕਹਿ ਰਿਹਾ ਵਾ, ਤੁਸੀਂ ਬੈਠ ਕੇ ਲੌਜੀਕਲੀ, ਲੜਾਈ ਤਾਂ ਸਿਆਸੀ ਆ ਸਾਡੀ, ਤੁਸੀਂ ਸਾਡੇ ਨਾਲ ਡਾਇਲੌਗ ਦੇ ਵਿੱਚ ਆਣ ਕੇ ਬਹਿਸ ਕਰ ਲਓ, ਕਿਤੇ ਮੌਕਾ ਰੱਖ ਲਓ, ਕਿਤੇ ਆਣ ਕੇ ਖੁੱਲੀ ਚੁਣੌਤੀ ਸਾਰੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਬਹਿਸ ਰੱਖ ਲਓ। ਉਹ ਤਾਂ ਆਪਾਂ ਕਰਨੀ ਨਹੀਂਗੀ, ਸਿਰਫ ਕਿਉਂਕਿ ਤੰਤਰ ਤੁਹਾਡੇ ਕੋਲ ਆ, ਸਰਕਾਰੀ ਅਮਲਾ ਨਾਲ ਆ, ਤੇ ਤੁਹਾਡੇ ਕੋਲ ਤੁਹਾਨੂੰ ਐਂ ਲੱਗਦਾ ਕਿ ਸਾਡਾ ਹੁਣ ਰਾਜ ਕਦੀ ਖਤਮ ਨਹੀਂ ਹੋਣਾ। ਪਰ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਸਕਦਾ, ਔਰ ਜੋ ਮੈਂ ਰੋਜ਼ ਪਲਸ ਦੇਖ ਲਿਆ ਸੋਸ਼ਲ ਮੀਡੀਆ ਦੇ ਉੱਤੇ, ਤੁਹਾਡੇ ਪੇਜਾਂ ਤੇ ਕਦੀ ਕਮੈਂਟ ਪੜ੍ਹ ਲਿਆ ਕਰੋ। ਆਮ ਆਦਮੀ ਪਾਰਟੀ ਦੇ ਪੇਜ ਤੇ ਚਲ ਜਾਓ, ਭਗਵੰਤ ਮਾਨ ਦੇ ਪੇਜ ਤੇ ਚਲ ਜਾਓ, ਕੇਜਰੀਵਾਲ ਦੇ ਟਵਿੱਟਰ ਤੇ ਚਲ ਜਾਓ, ਥੱਲੇ ਕਰੀ ਪੜ੍ਹ ਲਓ ਚੰਗੀ ਤਰ੍ਹਾਂ ਲੋਕ ਕੀ ਕਹਿ ਰਹੇ ਨੇ। ਲੋਕਾਂ ਨੇ ਤੁਹਾਨੂੰ ਅਸਲੀ ਅੱਛੀ ਤਰ੍ਹਾਂ ਨਾਲ ਪਹਿਚਾਨ ਲਿਆ ਕਿ ਇਹ ਐਂਟੀ ਸਿੱਖ ਵੀ ਨੇ, ਇਹ ਐਂਟੀ ਕਿਸਾਨ ਵੀ ਨੇ ਔਰ ਇਹ ਐਂਟੀ ਪੰਜਾਬ ਵੀ ਨੇ। ਔਰ ਇਹ ਸਤਾਈ ਵਿੱਚ ਆਣ ਕੇ ਲੋਕੀ ਤੁਹਾਨੂੰ ਦੱਸਣਗੇ। ਚਲੋ ਉਹ ਗੱਲ ਅਲੱਗ ਆ ਕਿ ਤੁਹਾਡੇ ਕੋਲ ਹੁਣ ਸਾਲ ਡੇਢ ਸਾਲ ਆ, ਤੁਸੀਂ ਜਿੰਨਾ ਆਪਣਾ ਜ਼ੋਰ ਲਾ ਸਕਦੇ ਆ ਆਪਣੇ ਵਿਰੋਧੀਆਂ ਦੇ ਖਿਲਾਫ ਲਾ ਲਓ, ਲੇਕਿਨ ਜੇ ਤੁਸੀਂ ਕਹੋ ਕਿ ਇਦਾਂ ਦੇ ਪਰਚੇ ਝੂਠੇ ਕਰਕੇ, ਇਨਕੁਆਇਰੀਆਂ ਕਰਾ ਕੇ ਕਿਸੇ ਦੀ ਜ਼ੁਬਾਨ ਬੰਦ ਕਰਾ ਸਕਦੇ, ਨਹੀਂ ਕਰ ਸਕਦੇ। ਉਹ ਤਾਂ ਇੱਕੋ ਹੀ ਉਸ ਅਕਾਲ ਪੁਰਖ ਤੋਂ ਤਾਂ ਬੰਦੇ ਨੂੰ ਭੈ ਤੇ ਡਰ ਹੋ ਸਕਦਾ, ਜਿਹੜਾ ਕਿ ਭਗਵੰਤ ਮਾਨ ਮੈਨੂੰ ਤੁਹਾਨੂੰ ਤੇਰੇ ਕੈਰੈਕਟਰ ਵਿੱਚ ਮੈਨੂੰ ਨਜ਼ਰ ਨਹੀਂ ਆਉਂਦਾ। ਤਾਈਓ ਮੈਂ ਸ਼ੁਰੂ ਚੋਂ ਤੁਕ ਪੜ੍ਹੀ ਸੀਗੀ ਜਿਹੜੀ ਖੋਤੇ ਵਾਲੀ ਤੁਹਾਨੂੰ ਗੱਲ ਸੁਣਾਈ ਆ। ਸੋ ਮੇਰੇ ਵੀਰੋ, ਆਹ ਮੇਰੀ ਅਸਲੀ ਕਹਾਣੀ ਸੀਗੀ ਜੋ ਮੇਰੇ ਨਾਲ ਵਾਪਰਿਆ ਔਰ ਜੋ ਕੁਝ ਹੁਣ ਵੀ ਹੋ ਰਿਹਾ। ਫੈਸਲਾ ਤੁਹਾਡੇ ਹੱਥ ਵਿੱਚ ਹੈ। ਅਗਰ ਤੁਹਾਨੂੰ ਮੇਰੀ ਗੱਲਾਂ ਠੀਕ ਲੱਗੀਆਂ, ਜੈਨੂਅਨ, ਮੇਰੇ ਫੇਸ਼ੀਅਲ ਐਕਸਪ੍ਰੈਸ਼ਨ ਦੇਖ ਲਓ, ਮੇਰੀ ਬਾਡੀ ਲੈਂਗੁਏਜ ਦੇਖ ਲਓ, ਅਗਰ ਤੁਹਾਨੂੰ ਠੀਕ ਲੱਗੀਆਂ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਆਪਣੇ ਆਪਣੇ ਫੇਸਬੁੱਕ ਆਈਡੀ ਤੇ, ਤਾਂ ਕਿ ਇਹ ਮੈਸੇਜ ਜਿਹੜਾ ਮੈਸੇਜ ਇਹ ਇਕੱਲਾ ਸਰਕਾਰ ਤੱਕ ਨਹੀਂ, ਇਹ ਆਵਾਮ ਤੱਕ ਪਹੁੰਚ ਸਕੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।